ਵੀਜ਼ਾ ਆ ਗਿਆ, ਕਿੱਦਾਂ ਦਾ ਲੱਗ ਰਿਹਾ, ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਮੈਡਮ ਜੀ, ਬਹੁਤ ਵਧੀਆ ਵਧੀਆ।
ਰਿਫਿਊਜ਼ਲ ਸੀਗੀ ਪਹਿਲਾਂ?
ਨਹੀਂ, ਮੇਰੀ ਕੋਈ ਰਿਫਿਊਜ਼ਲ ਨਹੀਂ ਸੀ, ਮੈਡਮ ਦੀ ਰਿਫਿਊਜ਼ਲ ਹੈਗੀ ਸੀ ਇੱਕ ਪਹਿਲੇ।
ਜੀ।
Vision Group ਕਰਕੇ ਨਾ ਉਹਨਾਂ ਦਾ ਵਿਸ਼ਵਾਸ ਹੈਗਾ ਸੀ ਵੀ ਨਹੀਂ ਆਏਗੀ।
ਕਿੱਧਰੋਂ ਬਿਲੋਂਗ ਕਰਦੇ ਤੁਸੀਂ?
ਲੁਧਿਆਣੇ ਤੋਂ ਲੋਕਲ।
ਲੁਧਿਆਣੇ ਤੋਂ ਹੀ ਪਤਾ ਲੱਗ ਕਿੱਧਰੋਂ ਪਤਾ ਲੱਗਿਆ Vision Group ਬਾਰੇ?
ਹਾਂਜੀ। ਤੇ ਫੇਸਬੁੱਕ ਤੋਂ ਮੈਡਮ, ਸੋਸ਼ਲ ਮੀਡੀਆ ਤੋਂ।
ਫੇਸਬੁੱਕ ਤੋਂ ਪਤਾ ਲੱਗਿਆ।
ਮੈਡਮ, ਬੇਟਾ ਗਿਆ ਸੀ ਹੁਣ ਮੰਨ ਲਓ ਕਿ ਦੋ ਸਾਲ ਪਹਿਲੇ, ਤੇ ਉਸ ਤੋਂ ਬਾਅਦ ਹੀ ਦੇਖਿਆ ਸੀ, ਤਾਂ ਮੰਨ ਲਓ ਕਿ ਪੂਰਾ ਹੋ ਗਿਆ।
ਹੂੰ
ਵੀਹ ਦਿਨਾਂ ਵਿੱਚ ਆ ਗਿਆ। ਪਹਿਲਾਂ ਮੇਰੀ ਇੱਕ ਰਿਫਿਊਜ਼ਲ ਸੀ, ਹੁਣ ਵੀਹ ਦਿਨਾਂ 'ਚ ਆ ਗਿਆ ਮੇਰਾ ਵੀਜ਼ਾ।
ਹੂੰ
ਵਿਸ਼ਵਾਸ ਹੈਗਾ ਸੀ Vision Group 'ਤੇ ਅਤੇ ਠੀਕ ਕੀਤਾ ਗਾਈਡ ਸਾਨੂੰ ਉਹਨਾਂ ਨੇ।
ਹੂੰ ਕੀ ਬਾਤ।
ਬੇਟੇ ਨੂੰ ਦੋ ਸਾਲ ਹੋ ਗਏ ਗਏ ਨੂੰ ਅਤੇ ਹੁਣ ਦੇਖੋ ਜਾਵਾਂਗੇ ਬੱਚੇ ਕੋਲ।
ਹੂੰ ਕੀ ਬਾਤ।
ਬਹੁਤ ਵਧੀਆ ਗਾਈਡ ਕੀਤਾ। ਸਾਰਿਆਂ ਨੂੰ ਇਹ ਕਹਾਂਗੇ ਤੁਸੀਂ ਵੀ ਇੱਥੇ ਆਓ, ਆਪਣਾ ਐਕਸਪੀਰੀਅੰਸ ਦਿਖਾਓ।
ਨਹੀਂ, ਬਹੁਤ ਵਧੀਆ ਹੈਗੇ ਜੀ, ਟੀਮ ਵਧੀਆ ਹੈਗੀ ਹੈ ਨਾ। ਮੈਡਮ ਦੇ ਦੋਨੋਂ ਮੈਡਮ ਸੀ, ਇੱਕ ਦੂਜੇ ਮੈਡਮ ਸਨ ਦੋਨੋਂ, ਤਾਂ ਬਹੁਤ ਵਧੀਆ ਉਹਨਾਂ ਗਾਈਡ ਕੀਤਾ ਅਤੇ ਬਹੁਤ ਵਧੀਆ ਫਾਈਲ ਲਗਾਈ ਹੈਗੀ ਹੈ। ਅਤੇ ਜਿਵੇਂ ਵੀ ਉਹਨਾਂ ਨੂੰ ਫੋਨ ਕੀਤਾ ਤਾਂ ਫੋਨ ਚੱਕਦੇ ਰਹੇ ਨੇ, ਹਰ ਚੀਜ਼ ਦਾ ਸਾਨੂੰ ਗਾਈਡ ਕਰਦੇ ਰਹੇ ਨੇ, ਬਹੁਤ ਵਧੀਆ ਕੀਤਾ ਗਿਆ ਉਹਨਾਂ। ਇਹ ਮੰਨ ਲਓ ਕਿ ਇੱਥੇ ਆ ਕੇ ਲੋਕੀ Vision Group 'ਤੇ ਲਵਾਉਣ ਅਤੇ ਇੱਕ ਵਧੀਆ ਗਾਈਡ ਕਰਦੇ ਨੇ ਅਤੇ ਵਧੀਆ ਹੈਗਾ ਹਰ ਚੀਜ਼ ਦਾ, ਮੰਨ ਲਓ ਕਿ ਤਾਂ ਧਿਆਨ ਨਾਲ ਫਾਈਲ ਲਗਾਉਂਦੇ ਨੇ ਅਤੇ ਵਧੀਆ ਇੱਥੇ ਲਗਾਉਣ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The City Headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਸਾਡੇ ਨਾਲ ਇੱਕ ਕਪਲ ਮੌਜੂਦ ਆ ਜਿਨ੍ਹਾਂ ਦਾ ਸਿਰਫ ਵੀਹ ਦਿਨਾਂ ਦੇ ਵਿੱਚ ਜਿਹੜਾ ਵੀਜ਼ਾ ਲੱਗ ਚੁੱਕਿਆ ਕੈਨੇਡਾ ਦਾ। ਅ, ਜਿਹੜਾ ਸੁਪਨਾ ਸੀਗਾ ਨਾਲ ਹੀ ਦੇਖਿਆ ਤੇ ਨਾਲ ਹੀ ਪੂਰਾ ਕਰ ਦਿੱਤਾ Vision Group ਨੇ। ਤਾਂ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਮੈਡਮ ਜੀ। ਬਹੁਤ ਵਧੀਆ ਮੈਡਮ।
ਤਾਂ ਫਾਈਨਲੀ ਵੀਜ਼ਾ ਆ ਗਿਆ, ਕਿੱਦਾਂ ਦਾ ਲੱਗ ਰਿਹਾ, ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਮੈਡਮ ਜੀ, ਬਹੁਤ ਵਧੀਆ ਵਧੀਆ।
ਅ, ਉਹ ਕਿੰਨੇ ਅ, ਕੋਈ ਰਿਫਿਊਜ਼ਲ ਸੀਗੀ ਪਹਿਲਾਂ?
ਨਹੀਂ, ਮੇਰੀ ਕੋਈ ਰਿਫਿਊਜ਼ਲ ਨਹੀਂ ਸੀ, ਮੈਡਮ ਦੀ ਰਿਫਿਊਜ਼ਲ ਹੈਗੀ ਸੀ ਇੱਕ ਪਹਿਲੇ।
ਜੀ, Fresh case.
Fresh.
ਅੱਛਾ, ਜਿੱਥੇ ਮੈਡਮ ਦੀ ਰਿਫਿਊਜ਼ਲ ਸੀ, ਮਨ ਦੇ ਵਿੱਚ ਡਰ ਸੀਗਾ ਕਿ ਕਿਤੇ ਨਾ ਕਿਤੇ ਮੇਰੀ ਜਿਹੜੀ ਹੈ ਮੇਰੀ ਵੀ ਕੋਈ ਰਿਫਿਊਜ਼ਲ ਨਾ ਆ ਜਾਏ ਜਾਂ ਕੋਈ ਮਨ ਦੇ ਵਿੱਚ ਡਰ ਹੋਵੇ?
ਨਹੀਂ, ਮਤਲਬ Vision Group ਕਰਕੇ ਨਾ ਉਹਨਾਂ ਦਾ ਵਿਸ਼ਵਾਸ ਹੈਗਾ ਸੀ ਵੀ ਨਹੀਂ ਆਏਗੀ।
ਜੀ।
ਹਾਂਜੀ।
ਅੱਛਾ, ਕਿੱਧਰੋਂ ਮਤਲਬ ਕਿ ਕਿੱਧਰੋਂ ਬਿਲੋਂਗ ਕਰਦੇ ਤੁਸੀਂ?
ਲੁਧਿਆਣੇ ਤੋਂ ਲੋਕਲ।
ਲੁਧਿਆਣੇ ਤੋਂ ਹੀ ਪਤਾ ਲੱਗ।
ਹਾਂਜੀ।
ਅੱਛਾ, ਕਿੱਧਰੋਂ ਪਤਾ ਲੱਗਿਆ Vision Group ਬਾਰੇ?
ਤੇ ਫੇਸਬੁੱਕ ਤੋਂ ਮੈਡਮ, ਸੋਸ਼ਲ ਮੀਡੀਆ ਤੋਂ।
ਫੇਸਬੁੱਕ ਤੋਂ ਪਤਾ ਲੱਗਿਆ। ਅੱਛਾ, ਕਿੰਨਾ ਪੁਰਾਣਾ ਸੁਪਨਾ ਸੀਗਾ ਜੋ ਇਕੱਠੇ ਵੇਖਿਆ, ਇਕੱਠੇ ਹੀ ਪੂਰੇ ਹੋ ਗਿਆ?
ਨਹੀਂ ਮੈਡਮ, ਬੇਟਾ ਗਿਆ ਸੀ ਹੁਣ ਮੰਨ ਲਓ ਕਿ ਦੋ ਸਾਲ ਪਹਿਲੇ, ਤੇ ਉਸ ਤੋਂ ਬਾਅਦ ਹੀ ਦੇਖਿਆ ਸੀ, ਤਾਂ ਮੰਨ ਲਓ ਕਿ ਪੂਰਾ ਹੋ ਗਿਆ।
ਹੂੰ ਕੀ ਬਾਤ ਹੈ। ਨਾਲ ਸਾਡੇ ਮੈਮ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਮੈਮ। ਠੀਕ ਹੈ।
ਮੈਮ, ਕਿੱਦਾਂ ਦਾ ਲੱਗ ਰਿਹਾ, ਕਿੰਨਾ ਕੁ ਵਧੀਆ ਲੱਗ ਰਿਹਾ ਕਿ ਫਾਈਨਲੀ Vision Group ਨੇ ਜਿਹੜਾ ਵੀਹ ਦਿਨਾਂ ਦੇ ਵਿੱਚ ਜਿਹੜਾ ਸੁਪਨਾ ਪੂਰਾ ਕਰ ਦਿੱਤਾ?
ਬਹੁਤ ਵਧੀਆ ਲੱਗ ਰਿਹਾ। ਵੀਹ ਦਿਨਾਂ ਵਿੱਚ ਆ ਗਿਆ। ਪਹਿਲਾਂ ਮੇਰੀ ਇੱਕ ਰਿਫਿਊਜ਼ਲ ਸੀ, ਹੁਣ ਵੀਹ ਦਿਨਾਂ 'ਚ ਆ ਗਿਆ ਮੇਰਾ ਵੀਜ਼ਾ।
ਹੂੰ ਅੱਛਾ, ਜਦੋਂ ਰਿਫਿਊਜ਼ਲ ਸੀਗੀ ਮਨ ਦੇ ਵਿੱਚ ਡਰ ਸੀਗਾ ਕਿ ਹੁਣ ਕੋਈ ਰਿਫਿਊਜ਼ਲ ਨਾ ਆ ਜਾਏ, ਕਿੱਦਾਂ ਇੱਦਾਂ ਨਾ ਹੋ ਜਾਏ ਸਰਦਾਰ ਜੀ ਪਹਿਲਾਂ ਹੀ ਚੱਲ ਜਾਣ, ਮੈਂ ਫੇਰ ਪਿੱਛੇ ਰਹਿ ਜਾਊਂ?
ਨਹੀਂ ਨਹੀਂ, ਕੋਈ ਹੈ ਨਹੀਂ ਸੀ ਇੱਦਾਂ ਦਾ, ਕੋਈ ਨਹੀਂ ਹੈਗਾ ਸੀ। ਵਿਸ਼ਵਾਸ ਹੈਗਾ ਸੀ Vision Group 'ਤੇ ਅਤੇ ਠੀਕ ਕੀਤਾ ਗਾਈਡ ਸਾਨੂੰ ਉਹਨਾਂ ਨੇ।
ਹੂੰ ਕੀ ਬਾਤ। ਕਿੰਨਾ ਪੁਰਾਣਾ ਸੁਪਨਾ ਸੀ ਜੋ ਫਾਈਨਲੀ Vision Group ਨੇ ਪੂਰਾ ਕਰ
ਬੇਟਾ ਗਿਆ ਹੋਇਆ ਸੀ, ਬੇਟੇ ਨੇ ਦਿਖਾਇਆ ਸੁਪਨਾ ਵੀ ਤੁਸੀਂ ਆਓ ਅਤੇ ਅਸੀਂ ਲਾਇਆ ਤੇ ਹੋ ਗਿਆ।
ਫਾਈਨਲੀ ਹੁਣ ਬੇਟੇ ਕੋਲ ਚੱਲੇ ਹੋ, ਕਿੰਨੇ ਚਿਰ ਬਾਅਦ ਚੱਲੇ ਹੋ ਉਹਦੇ ਕੋਲ?
ਬੇਟੇ ਨੂੰ ਦੋ ਸਾਲ ਹੋ ਗਏ ਗਏ ਨੂੰ ਤੇ ਹੁਣ ਦੇਖੋ ਜਾਵਾਂਗੇ ਬੱਚੇ ਕੋਲ।
ਹੂੰ। ਕੀ ਬਾਤ ਹੈ। ਅੱਛਾ, ਕੀ ਕੀ ਕਹਿਣਾ ਚਾਹੋਗੇ Vision Group ਦੇ ਸਟਾਫ ਬਾਰੇ, ਕਿੱਦਾਂ ਇਹਨਾਂ ਨੇ ਤੁਹਾਨੂੰ ਮਤਲਬ ਕਿ ਡੀਲ ਕੀਤਾ?
ਬਹੁਤ ਵਧੀਆ ਗਾਈਡ ਕੀਤਾ। ਸਾਰਿਆਂ ਨੂੰ ਇਹ ਕਹਾਂਗੇ, ਤੁਸੀਂ ਵੀ ਇੱਥੇ ਆਓ, ਆਪਣਾ ਐਕਸਪੀਰੀਅੰਸ ਦਿਖਾਓ।
ਬਿਲਕੁਲ। ਸੋ ਸਰ, ਕਿਤੇ ਨਾ ਕਿਤੇ ਮੈਡਮ ਤਾਂ ਬਹੁਤ ਜ਼ਿਆਦਾ ਖੁਸ਼ ਨੇ, ਫਾਈਨਲੀ ਦੋ ਸਾਲ ਬਾਅਦ ਜਿਹੜੇ ਆਪਣੇ ਮੁੰਡੇ ਨੂੰ ਮਿਲਣ ਜਾ ਰਹੇ, ਤੁਸੀਂ ਕਿੰਨਾ ਕੁ ਖੁਸ਼ ਹੋ?
ਨਹੀਂ, ਬਹੁਤ ਖੁਸ਼ ਹਾਂ ਮੈਡਮ ਜੀ। ਹੁਣ ਖੁਸ਼ੀ ਤਾਂ ਹੁੰਦੀ ਜੇ ਲੱਗ ਗਿਆ ਤਾਂ ਜਮ ਰਾਹ ਖੁੱਲ੍ਹ ਗਏ ਨੇ ਤੇ ਜਾਣ ਲੱਗ।
ਜੀ। ਅੱਛਾ, ਕੀ ਕਹਿਣਾ ਚਾਹੋਗੇ ਹਨੀਸ਼ ਉੱਪਲ ਸਰ ਬਾਰੇ?
ਨਹੀਂ, ਬਹੁਤ ਵਧੀਆ ਹੈਗੇ ਨੇ, ਟੀਮ ਵਧੀਆ ਹੈਗੀ ਹੈ। ਇਹਨਾਂ ਮੈਡਮ ਦੇ ਦੋਨੋਂ ਮੈਡਮ ਸੀ, ਇੱਕ ਦੂਜੇ ਮੈਡਮ ਸਨ ਦੋਨੋਂ, ਤਾਂ ਬਹੁਤ ਵਧੀਆ ਉਹਨਾਂ ਗਾਈਡ ਕੀਤਾ ਅਤੇ ਬਹੁਤ ਵਧੀਆ ਫਾਈਲ ਲਗਾਈ ਹੈਗੀ ਹੈ। ਅਤੇ ਜਿਵੇਂ ਵੀ ਇਹਨਾਂ ਨੂੰ ਫੋਨ ਕੀਤਾ ਤਾਂ ਫੋਨ ਚੱਕਦੇ ਰਹੇ ਨੇ, ਹਰ ਚੀਜ਼ ਦਾ ਸਾਨੂੰ ਗਾਈਡ ਕਰਦੇ ਰਹੇ ਨੇ, ਬਹੁਤ ਵਧੀਆ ਕੀਤਾ ਜੀ ਉਹਨਾਂ।
ਹੁਣ ਮਤਲਬ ਦੋਨੇ ਤਿਆਰ ਹੋ ਜਾਣ ਲਈ?
ਹਾਂ, ਰੁਕ ਕੇ ਜਾਵਾਂਗੇ, ਦੋ ਤਿੰਨ ਮਿੰਟ ਰੁਕ ਕੇ ਜਾਵਾਂਗੇ।
ਉਡਾਨ ਭਰਨ ਭਰਨ ਲਈ ਤਿਆਰ ਹੋ?
ਹਾਂਜੀ, ਹਾਂਜੀ, ਹਾਂਜੀ ਮੈਡਮ।
ਹਾਂ ਮੈਮ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਉਡਾਨ ਭਰਨ ਲਈ?
ਬਹੁਤ ਖੁਸ਼ੀ ਹੋ ਰਹੀ ਹੈ, ਆਪਣੇ ਬੱਚੇ ਨੂੰ ਜਾ ਕੇ ਮਿਲਾਂਗੇ।
ਹਾਂ।
ਬਹੁਤ ਖੁਸ਼ੀ ਹੋ ਰਹੀ ਹੈ।
ਸੋ ਸਰ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਜੀ, ਮੰਨ ਲਓ ਕਿ ਇੱਥੇ ਆ ਕੇ ਲੋਕੀ Vision Group 'ਤੇ ਲਵਾਉਣ ਅਤੇ ਇੱਕ ਵਧੀਆ ਗਾਈਡ ਕਰਦੇ ਨੇ ਅਤੇ ਵਧੀਆ ਹੈਗਾ ਹਰ ਚੀਜ਼ ਦਾ, ਮਤਲਬ ਕਿ ਤਾਂ ਧਿਆਨ ਨਾਲ ਫਾਈਲ ਲਗਾਉਂਦੇ ਨੇ ਅਤੇ ਵਧੀਆ ਇੱਥੇ ਲਗਾਉਣ।
ਹੂੰ। ਅੱਛਾ, ਮਨ ਦੇ ਵਿੱਚ ਡਰ ਸੀਗਾ ਕਿ ਕਿਤੇ ਅਮ, ਆਪਣਾ ਦੋਨਾਂ ਦਾ ਅੱਗੇ ਪਿੱਛੇ ਨਾ ਹੋ ਜਾਏ ਜਾਂ ਇਹਨਾਂ ਦਾ ਵੀਜ਼ਾ ਪਹਿਲਾਂ ਲੱਗ ਜਾਏ, ਮੇਰੇ ਬਾਅਦ ਚ ਨਾ ਲੱਗੇ, ਕੁਝ ਇਦਾਂ ਦਾ ਡਰ ਸੀ?
ਨਹੀਂ, ਇੱਦਾਂ ਦਾ ਡਰ ਨਹੀਂ ਸਾਨੂੰ, ਇਹ ਅਸੀਂ ਦੋਨਾਂ ਦਾ ਇਕੱਠੇ ਲੱਗੇਗਾ ਆਪਣਾ ਇਕੱਠੇ ਦਾ ਸੀ।
ਜੀ।
ਪਹਿਲਾਂ ਇਕੱਲੇ ਲਗਾਉਣ ਲੱਗੇ ਸੀ ਇਹ ਅਤੇ ਨਹੀਂ ਲੱਗਾ ਸੀ, ਹੁਣ ਸਭ ਇਕੱਠੇ ਲੱਗੇਗਾ।
ਜੀ। ਕਿਆ ਬਾਤ ਹੈ। ਸੋ ਆ ਲਓ ਜੀ, Vision Group ਨੇ ਇਹਨਾਂ ਦਾ ਸੁਪਨਾ ਜਿਹੜਾ ਇਕੱਠੇ ਹੀ ਦੇਖਿਆ ਤੇ ਇਕੱਠੇ ਹੀ ਪੂਰਾ ਕਰ ਦਿੱਤਾ। ਵੀਹ ਦਿਨਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਕੈਨੇਡਾ ਦਾ ਵੀਜ਼ਾ ਇਹਨਾਂ ਦੇ ਹੱਥ ਦੇ ਵਿੱਚ ਲਿਆ ਕੇ ਦੇ ਦਿੱਤਾ ਹੈ। ਜੇਕਰ ਤੁਸੀਂ ਸੁਪਨਾ ਦੇਖ ਰਹੇ ਹੋ, ਬਾਹਰ ਜਾਣਾ ਚਾਹ ਰਹੇ ਹੋ, ਪਰ ਤੁਹਾਡਾ ਵੀਜ਼ਾ ਨਹੀਂ ਲੱਗ ਰਿਹਾ, ਰਿਫਿਊਜ਼ਰ ਹੈ, ਤਾਂ ਅਸੀਂ ਤੁਹਾਨੂੰ ਇਹੀ ਕਹਿਣਾ ਚਾਹਾਂਗੇ, ਇੱਕ ਵਾਰੀ ਆ ਕੇ Vision Group ਜ਼ਰੂਰ ਵਿਜ਼ਿਟ ਕਰ ਲਓ, ਕਿਉਂਕਿ ਤੁਹਾਡੇ ਸੁਪਨੇ ਜਿਹੜਾ ਹੈ Vision Group ਹੀ ਜਿਹੜਾ ਹੈ ਪੂਰੇ ਕਰ ਸਕਦਾ। ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸਾਹਿਲ ਨਾਲ।